ਸਾਧ ਸੰਗਤ, ਜਦੋਂ ਸਿੱਖ ਪੰਜਾਬ ਤੋਂ ਬਾਹਰ ਚਲੇ ਗਏ ਨਾ, ਉਸ ਮੌਕੇ ਦੇ ਇਤਿਹਾਸ ਵਿੱਚੋਂ ਕਹਾਣੀ ਮੈਂ ਆਪ ਜੀ ਦੀ ਸੇਵਾ ਵਿੱਚ ਕਹਿ ਕੇ ਤੁਹਾਡੀ ਅਸੀਸ ਦਾ ਪਾਤਰ ਬਣਨ ਦਾ ਯਤਨ ਕਰਨ ਲੱਗਾ। 1710 ਈਸਵੀ ਤੋਂ ਲੈ ਕੇ 1756 ਈਸਵੀ ਤੱਕ 46 ਸਾਲ ਬਣਦੇ ਨੇ। ਇਹਨਾਂ 46 ਸਾਲਾਂ ਵਿੱਚ ਸਿੱਖਾਂ ਦੇ ਉੱਤੇ ਬਹੁਤ ਅਤਿਆਚਾਰ ਹੋਇਆ। ਇਹਨਾਂ 46 ਸਾਲਾਂ ਦੇ ਵਿੱਚ ਧਰਮ ਦੀ ਕਿਰਤ ਕਰਨ ਵਾਲੇ ਭਾਈ ਤਾਰੂ ਸਿੰਘ ਦਾ ਖੋਪਰ ਉਤਾਰਿਆ ਗਿਆ। ਇਹਨਾਂ 46 ਸਾਲਾਂ ਵਿੱਚ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਭਾਈ ਸਾਹਿਬ ਭਾਈ ਮਨੀ ਸਿੰਘ ਸਾਹਿਬ ਜੀ ਦਾ ਬੰਦ-ਬੰਦ ਕੱਟਿਆ ਗਿਆ। 64 ਵਾਰ ਟੋਕਾ ਚੱਲਿਆ ਸੀ ਜਲਾਦ ਦਾ, 64 ਟੁਕੜੇ ਹੋਏ ਸਨ ਭਾਈ ਮਨੀ ਸਿੰਘ ਸਾਹਿਬ ਜੀ ਦੇ। ਸਾਧ ਸੰਗਤ, ਨਮਸਕਾਰ ਕੇ ਉਹਦੇ ਅੱਖਾਂ ਤੋਂ ਹੰਝੂ ਨਹੀਂ ਆਏ, ਉਹਨੇ ਹਾਏ ਨਹੀਂ ਕਹੀ। ਇਹਨਾਂ 46 ਸਾਲਾਂ ਦੇ ਵਿੱਚ ਸਿੱਖਾਂ ਦੇ ਸਿਰਾਂ ਦੇ ਇਨਾਮ ਰੱਖੇ ਗਏ। ਇਹਨਾਂ 46 ਸਾਲਾਂ ਵਿੱਚ ਭਾਈ ਜੈ ਸਿੰਘ ਨੂੰ ਦਰਖਤ ਨਾਲ ਪੁੱਠਾ ਲਟਕਾ ਕੇ ਉਹਦੇ ਜਿਉਂਦੇ ਸਰੀਰ ਦੀ ਖੱਲ ਉਤਾਰੀ ਗਈ। ਇਹਨਾਂ 46 ਸਾਲਾਂ ਦੇ ਵਿੱਚ ਹੀ ਮੱਸੇ ਰੰਗੜ ਨੇ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ। ਇਹਨਾਂ 46 ਸਾਲਾਂ ਵਿੱਚ ਹੀ ਸਾਡੀਆਂ ਗੁਰਸਿੱਖ ਮਾਵਾਂ ਨੇ ਮੀਰ ਮੰਨੂ ਦੀ ਜੇਲ੍ਹ ਵਿੱਚ ਸਵਾ ਸਵਾ ਮਣ ਦੇ ਪੀਸਣ ਪੀਸੇ। ਇਹਨਾਂ 46 ਸਾਲਾਂ ਵਿੱਚ ਸਿੱਖ ਬੱਚਿਆਂ ਦੇ ਟੁਕੜੇ ਕਰਕੇ ਉਹਨਾਂ ਦੇ ਹਾਰ ਬਣਾ ਕੇ ਮਾਵਾਂ ਦੇ ਗਲਾਂ ਵਿੱਚ ਪਾਏ ਗਏ। ਇਹਨਾਂ 46 ਸਾਲਾਂ ਦੇ ਵਿੱਚ ਸਾਧ ਸੰਗਤ ਕਿੰਨੇ ਕੁ ਜ਼ੁਲਮ ਦੱਸਾਂ, ਮੂੰਗਲੀਆਂ ਦੇ ਨਾਲ ਕੁੱਟ-ਕੁੱਟ ਕੇ ਸਿਰ ਫੇਹ ਦਿੱਤੇ ਜਾਂਦੇ, ਸਿੱਖਾਂ ਦੇ ਸਿਰਾਂ ਦੇ ਅੰਬਾਰ ਲਗਾਏ ਜਾਂਦੇ, ਗੱਡੇ ਭਰ ਭਰ ਕੇ ਸਾਧ ਸੰਗਤ ਲਾਹੌਰ ਨੂੰ ਲੋਕ ਸਿੱਖਾਂ ਦੇ ਸਿਰਾਂ ਦੇ ਲੈ ਕੇ ਜਾਂਦੇ।